ਵਿਧਾਇਕ ਸ਼ੀਤਲ ਅੰਗੂਰਾਲ ਹੁਣ ਆਪਣੀਆਂ ਹੀ ਗੱਲਾਂ ਦੇ ਵਿੱਚ ਫਸਦੇ ਨਜ਼ਰ ਆਉਣ ਲੱਗੇ ਨੇ। ਆਮ ਆਦਮੀ ਪਾਰਟੀ ਛੱਡ ਦਿੱਤੀ, ਆਮ ਆਦਮੀ ਪਾਰਟੀ ਨੇ ਵਿਰੋਧ ਕੀਤਾ, ਬਹੁਤ ਸਾਰੇ ਸਵਾਲ ਖੜੇ ਹੋਏ, ਪਰ ਸ਼ੀਤਲ ਅੰਗੂਰਾਲ ਹੁਣ ਜਿਹੜੀਆਂ ਗੱਲਾਂ ਕਰ ਰਹੇ ਨੇ ਉਹਨਾਂ ਗੱਲਾਂ ਦੇ ਵਿੱਚ ਹੀ ਫਸਦੇ ਨਜ਼ਰ ਆਉਣ ਲੱਗ ਗਏ ਨੇ, ਜਿਹੜੀਆਂ ਗੱਲਾਂ ਅਪਰੇਸ਼ਨ ਲੋਟਸ ਨੂੰ ਲੈ ਕੇ ਚੱਲੀਆਂ ਸੀ। ਅਪਰੇਸ਼ਨ ਲੋਟਸ ਨੂੰ ਲੈ ਕੇ ਸ਼ੀਤਲ ਅੰਗੂਰਾਲ ਨੇ ਇਹ ਦਾਅਵਾ ਕੀਤਾ ਕਿ ਸਾਡੇ ਤੋਂ ਜਾਣ ਬੁੱਝ ਕੇ ਉਹ ਗੱਲਾਂ ਬੁਲਵਾਈਆਂ ਗਈਆਂ, ਜਾਣ ਬੁੱਝ ਕੇ ਸਾਨੂੰ ਕਿਹਾ ਗਿਆ ਕਿ ਇਸ ਤਰ੍ਹਾਂ ਪ੍ਰਚਾਰਿਆ ਜਾਵੇ ਕਿ ਭਾਜਪਾ ਸਾਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਵੇਲੇ ਜਦੋਂ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸੀ, ਭਾਜਪਾ ਦੀ ਖਰੀਦੋ ਫਰੋਖਤ ਦੇ ਇਲਜ਼ਾਮ ਲਗਾਏ ਗਏ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ, ਵਿਧਾਨ ਸਭਾ ਚੋਣਾਂ ਦੇ ਚੱਲਦੇ ਉਮੀਦਵਾਰੀਆਂ ਐਲਾਨੀਆਂ ਜਾਂਦੀਆਂ ਨੇ, ਉਸ ਵੇਲੇ ਇਹ ਦਾਅਵਾ ਠੋਕਿਆ ਜਾਂਦਾ ਆ। ਪਰ ਉਸ ਤੋਂ ਬਾਅਦ ਹੁਣ ਜਦੋਂ ਇਸ ਸਰਕਾਰ ਦੇ 2 ਤੋਂ 2.5 ਸਾਲ ਬਾਅਦ ਹੁਣ ਜਦੋਂ ਲੋਕ ਸਭਾ ਚੋਣਾਂ ਆਈਆਂ ਨੇ, ਲੋਕ ਸਭਾ ਚੋਣਾਂ ਦੇ ਵਿੱਚ ਅਦਲਾ ਬਦਲੀ ਹੋਈ ਹੈ, ਸ਼ੀਤਲ ਅੰਗੂਰਾਲ, ਸੁਸ਼ੀਲ ਰਿੰਕੂ ਭਾਜਪਾ ਦੇ ਵਿੱਚ ਜਾ ਚੁੱਕੇ ਨੇ, ਉੱਥੇ ਜਾ ਕੇ ਹੁਣ ਇਹ ਕੁਝ ਹੋਰ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਪਹਿਲਾਂ ਇਹਨਾਂ ਨੇ ਇਲਜ਼ਾਮ ਲਗਾਇਆ ਸੀ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਕਿ ਸਾਨੂੰ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ, 25-25 ਕਰੋੜ ਰੁਪਏ ਦੇ ਸਾਨੂੰ ਆਫਰ ਆ ਰਹੇ ਨੇ, ਉਦੋਂ ਸ਼ੀਤਲ ਅੰਗੂਰਾਲ ਨੇ ਇੱਕ ਸ਼ਿਕਾਇਤ ਵੀ ਦਿੱਤੀ ਸੀ ਔਰ ਉਸ ਸ਼ਿਕਾਇਤ ਦੇ ਉੱਤੇ ਪਰਚਾ ਜਿਹੜਾ ਹੈ ਉਹ ਦਰਜ ਹੁੰਦਾ ਆ। ਹਾਲਾਂਕਿ ਉਹ ਹਰ ਇੱਕ ਵਿਧਾਇਕ ਜਿਸ ਨੇ ਇਹ ਦਾਅਵਾ ਕੀਤਾ ਸੀ ਉਹਦੀ ਸ਼ਿਕਾਇਤ ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ। ਅਪਰੇਸ਼ਨ ਲੋਟਸ ਉਸ ਵੇਲੇ ਵੱਡੇ ਪੱਧਰ ਦੇ ਉੱਤੇ ਚੱਲਦਾ ਪਿਆ ਸੀ, ਪਰ ਇਹਨਾਂ ਮਸਲਿਆਂ ਨੂੰ ਲੈ ਕੇ, ਇਹਨਾਂ ਗੱਲਾਂ ਨੂੰ ਲੈ ਕੇ ਸ਼ੀਤਲ ਅੰਗੂਰਾਲ ਹੁਣ ਵੱਖਰੀਆਂ ਸਟੇਟਮੈਂਟਸ ਦੇ ਰਹੇ ਨੇ। ਪ੍ਰੈਸ ਕਾਨਫਰੰਸ ਕਰਕੇ ਇਹ ਦਾਅਵਾ ਕਰਦੇ ਨੇ ਸ਼ੀਤਲ ਅੰਗੂਰਾਲ ਕਿ ਦਰਅਸਲ ਆਫਰ ਤਾਂ 3 ਨੂੰ ਹੀ ਆਈ ਸੀ, ਪਰ ਬਾਕੀ 10 ਨੂੰ ਇਹ ਫੋਰਸ ਕੀਤਾ ਗਿਆ, ਯਾਨੀ ਕਿ ਟੋਟਲ 13 ਨੂੰ ਫੋਰਸ ਕੀਤਾ ਗਿਆ ਕਿ ਇਸ ਗੱਲ ਨੂੰ ਪ੍ਰਚਾਰਿਆ ਜਾਵੇ ਕਿ ਸਾਨੂੰ ਪੈਸੇ ਦੀ ਆਫਰ ਬੀਜੇਪੀ ਕਰ ਰਹੀ ਹੈ। ਬੀਜੇਪੀ ਦੇ ਵਿੱਚ ਘਰ ਵਾਪਸੀ ਕਰਨ ਵਾਲੇ ਸ਼ੀਤਲ ਅੰਗੂਰਾਲ ਹੁਣ ਇਹ ਦਾਅਵੇ ਕਰਦੇ ਨੇ ਕਿ ਸਾਡੇ ਨਾਲ ਜਾਣ ਬੁੱਝ ਕੇ ਧੱਕੇ ਦੇ ਨਾਲ ਇਹ ਚੀਜ਼ਾਂ ਬੁਲਵਾਈਆਂ ਗਈਆਂ, ਸਾਡੇ ਕੋਲੋਂ ਇਹ ਚੀਜ਼ਾਂ ਬੁਲਵਾਈਆਂ ਗਈਆਂ ਔਰ ਅਸੀਂ ਕਹਿੰਦੇ ਉਸ ਵੇਲੇ ਬੋਲੀਆਂ। ਪਰ ਇੱਥੇ ਗੱਲ ਇਹ ਖੜੀ ਹੁੰਦੀ ਹੈ ਕਿ ਜੇ ਤੁਸੀਂ ਬੋਲੀ, ਜੇ ਤੁਹਾਡੀ ਸ਼ਿਕਾਇਤ ਦੇ ਉੱਤੇ ਪਰਚਾ ਦਰਜ ਹੋਇਆ ਤਾਂ ਇਸ ਤੋਂ ਬਾਅਦ ਸ਼ੀਤਲ ਅੰਗੂਰਾਲ ਫਸਦੇ ਨੇ ਕਿ ਝੂਠੀ ਸ਼ਿਕਾਇਤ ਕਰਾਈ, ਝੂਠਾ ਪਰਚਾ ਕਰਵਾਇਆ, ਸ਼ੀਤਲ ਅੰਗੂਰਾਲ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਸ਼ੀਤਲ ਅੰਗੂਰਾਲ ਆਪਣੀਆਂ ਗੱਲਾਂ 'ਚ ਹੀ ਫਸਦੇ ਨਜ਼ਰ ਆ ਰਹੇ ਨੇ। ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਸਥਿਤੀ ਹੈ, ਬੀਜੇਪੀ ਦੀ ਕੀ ਸਥਿਤੀ ਹੈ, ਉਸ ਤੋਂ ਜਾਣੂ ਕਰਾਉਂਦੇ ਹਾਂ। ਲੰਘੇ ਕੱਲ ਇੱਕ ਪ੍ਰਚਾਰਕ ਰੈਲੀ ਭਾਜਪਾ ਦੇ ਵੱਲੋਂ ਕੱਢੀ ਗਈ ਸੀ, ਰੋਡ ਸ਼ੋਅ ਕੱਢਿਆ ਗਿਆ ਸੀ। ਰੋਡ ਸ਼ੋਅ ਦੇ ਵਿੱਚ ਬੜੇ ਭੰਗੜੇ ਪਏ, ਗੀਤ ਸੰਗੀਤ ਦੇ ਨਾਲ ਸ਼ੀਤਲ ਅੰਗੂਰਾਲ, ਸੁਸ਼ੀਲ ਰਿੰਕੂ ਦਾ ਸਵਾਗਤ ਹੋਇਆ। ਟਰੱਕ ਦੇ ਉੱਤੇ ਸ਼ੀਤਲ ਅੰਗੂਰਾਲ, ਸੁਸ਼ੀਲ ਰਿੰਕੂ ਬਾਹਾਂ 'ਚ ਬਾਹਾਂ ਪਾ ਕੇ ਮੋਢੇ ਨਾਲ ਮੋਢਾ ਜੋੜ ਖੜੇ ਦਿਖਾਈ ਦਿੰਦੇ ਨੇ। ਪਰ ਇਹ ਉਹੀ ਦੋ ਲੀਡਰ ਨੇ ਜਿਹੜੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ ਪਏ ਸੀ।
ਅਜੇ ਕੁਝ ਮਹੀਨਿਆਂ ਦੀ ਗੱਲ ਹੈ, ਸ਼ੀਤਲ ਅੰਗੂਰਾਲ ਲਾਈਵ ਆ ਕੇ ਦਾਅਵਾ ਕਰਦੇ ਨੇ ਕਿ ਸਾਡੇ ਬੰਦਿਆਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਸ ਦੇ ਪਿੱਛੇ ਹੋਰ ਕੋਈ ਨਹੀਂ ਹੈ। ਨਾਮ ਉਸ ਵੇਲੇ ਵੀ ਨਹੀਂ ਲਿਆ ਸੀ, ਪਰ ਕਲੀਅਰ ਹੋ ਗਿਆ ਸੀ। ਔਰ ਉਦੋਂ ਵੀ ਕਹਿੰਦੇ ਸੀ ਕਿ ਇਸ ਚੀਜ਼ ਦਾ ਬਦਲਾ ਹੁਣ ਮੈਂ ਲਵਾਂਗਾ, ਹੁਣ ਮੈਂ ਆਪਣੇ ਤਰੀਕੇ ਦੇ ਨਾਲ ਖੇਡੂੰਗਾ। ਸ਼ੀਤਲ ਅੰਗੂਰਾਲ ਦੀਆਂ ਉਹ ਗੱਲਾਂ ਤੇ ਹੁਣ ਜਦੋਂ ਪ੍ਰਚਾਰਕ ਰੈਲੀ ਕੱਢੀ ਗਈ ਉਸ ਵੇਲੇ ਇਹ ਗੱਠਜੋੜ, ਇਹ ਆਪਸ ਦੇ ਵਿੱਚ ਪ੍ਰੇਮ ਪਿਆਰ ਮੇਲ ਮਿਲਾਪ ਜਿਹੜਾ ਹੋਇਆ, ਇਹ ਆਪਣੇ ਆਪ 'ਚ ਸਵਾਲ ਖੜੇ ਕਰਦਾ ਹੈ ਕਿ ਕਿਸੇ ਨੇ ਕਿਸ ਨੂੰ ਮਨਾ ਕੇ ਤੇ ਭਾਜਪਾ ਵੱਲ ਨੂੰ ਤੋਰ ਲਿਆ। ਪਰ ਖੈਰ, ਸ਼ੀਤਲ ਅੰਗੂਰਾਲ ਦੀ ਗੱਲ ਕਰੀਏ ਤਾਂ ਇੱਕ ਪਾਸੇ ਇਹ ਪ੍ਰਚਾਰਕ ਰੈਲੀ ਕੱਢੀ ਗਈ, ਦੋਵੇਂ ਨਵੇਂ-ਨਵੇਂ ਬਣੇ ਖਾਸ ਦੋਸਤ ਇਸ ਰੈਲੀ ਦੇ ਵਿੱਚ ਸੰਬੋਧਨ ਹੁੰਦੇ ਨੇ, ਲੋਕਾਂ ਦੇ ਨਾਲ ਘੁਲਦੇ ਮਿਲਦੇ ਨੇ, ਲੋਕ ਇਹਨਾਂ ਦੇ ਨਾਲ ਜਸ਼ਨ ਮਨਾਉਂਦੇ ਨੇ, ਭਾਜਪਾ ਲੀਡਰ ਇਹਨਾਂ ਦੇ ਨਾਲ ਅੱਗੇ ਪਿੱਛੇ ਘੁੰਮਦੇ ਹੋਏ ਭੰਗੜੇ ਪਾਉਂਦੇ ਦਿਖਾਈ ਦਿੰਦੇ ਨੇ। ਉੱਥੇ ਹੀ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲੀਡਰ ਉੱਥੇ ਖੜੋਤੇ ਹੁੰਦੇ ਨੇ, ਵਿਰੋਧ ਹੁੰਦਾ ਹੈ, ਪੂਰਾ ਵਿਰੋਧ ਹੁੰਦਾ ਹੈ, ਬੈਰੀਕੇਡਾਂ ਦੇ ਉੱਤੇ ਚੜ੍ਹ ਚੜ੍ਹ ਕੇ ਗਾਲਾਂ ਕੱਢੀਆਂ ਜਾਂਦੀਆਂ ਨੇ, ਗੱਦਾਰ ਗੱਦਾਰ ਦੇ ਨਾਅਰੇ ਲਾਏ ਜਾਂਦੇ ਨੇ। ਇੱਥੋਂ ਇਹ ਤਾਂ ਸਥਿਤੀ ਸਾਫ਼ ਦਿਖਾਈ ਦੇ ਜਾਂਦੀ ਹੈ ਕਿ ਅਸਲ ਦੇ ਵਿੱਚ ਸ਼ੀਤਲ ਅੰਗੂਰਾਲ ਤੇ ਸੁਸ਼ੀਲ ਰਿੰਕੂ ਦੇ ਬਾਰੇ 'ਚ ਸੋਚਿਆ ਕੀ ਜਾ ਰਿਹਾ ਹੈ। ਆਸ-ਪਾਸ ਖੜੇ ਲੋਕ ਵੀ ਇਹੀ ਗੱਲ ਕਰ ਰਹੇ ਸੀ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਦਮ ਭਰਨ ਵਾਲੇ ਦੋ ਸੁਨੱਖੇ ਚਿਹਰੇ ਅਚਾਨਕ ਗੱਦਾਰ ਹੋ ਗਏ। ਖੈਰ, ਇਹਨਾਂ ਗੱਲਾਂ ਨੂੰ ਲੋਕਾਂ ਤੱਕ ਸੀਮਿਤ ਰੱਖਦੇ ਹਾਂ, ਪਰ ਕਿਤੇ ਨਾ ਕਿਤੇ ਲੋਕਾਂ ਦਾ ਪ੍ਰਭਾਵ ਵੀ ਇਹਦੇ ਉੱਤੇ ਪਵੇਗਾ। ਦੂਜੇ ਪਾਸੇ ਜੇ ਗੱਲ ਕਰੀਏ ਸ਼ੀਤਲ ਅੰਗੂਰਾਲ ਦੀ, ਸ਼ੀਤਲ ਅੰਗੂਰਾਲ ਦੇ ਦਾਅਵੇ ਜਿਹੜੇ ਨੇ ਹੁਣ ਉਹਨਾਂ ਨੂੰ ਫਸਾਉਂਦੇ ਨਜ਼ਰ ਆ ਰਹੇ ਨੇ। ਸ਼ੀਤਲ ਅੰਗੂਰਾਲ ਦੇ ਦਾਅਵੇ ਇਸ ਕਰਕੇ ਫਸਾਉਂਦੇ ਨਜ਼ਰ ਆ ਰਹੇ ਨੇ ਕਿਉਂਕਿ ਸ਼ੀਤਲ ਅੰਗੂਰਾਲ ਇੱਕ ਕਹਾਣੀ ਦੱਸਦੇ ਨੇ, ਕਹਿੰਦੇ ਨੇ ਕਿ ਜਦੋਂ ਇਸ ਮਸਲੇ ਨੂੰ ਉਜਾਗਰ ਕੀਤਾ ਗਿਆ, ਜਦੋਂ ਅੱਗੇ ਜਾ ਕੇ ਹਾਈ ਕਮਾਂਡ ਦੇ ਕੋਲ ਇਹ ਗੱਲ ਦੱਸੀ ਗਈ ਕਿ ਸਾਨੂੰ ਆਫਰ ਆ ਰਹੇ ਨੇ, ਤੇ ਆਫਰ ਦੀ ਗੱਲ ਤਿੰਨ ਜਣਿਆਂ ਨੇ ਦੱਸੀ ਸੀ। ਤਿੰਨ ਜਣਿਆਂ ਨੂੰ ਕਿਸੇ ਇੱਕ ਮੰਤਰੀ ਦੇ ਘਰ ਬਿਠਾ ਲਿਆ, ਚੰਡੀਗੜ੍ਹ ਦੇ ਵਿੱਚ ਕਿਸੇ ਇੱਕ ਮੰਤਰੀ ਦੇ ਘਰ ਲੈ ਕੇ ਗਏ, ਉੱਥੇ 10 ਜਣੇ ਹੋਰ ਆਏ ਹੋਏ ਸੀ, ਯਾਨੀ ਕਿ 13 ਵਿਧਾਇਕ ਉੱਥੇ ਮੌਜੂਦ ਸੀ। ਇਹਨਾਂ 13 ਵਿਧਾਇਕਾਂ ਨੂੰ ਕਹਿੰਦੇ ਇਹ ਕਹਿ ਦਿੱਤਾ ਗਿਆ ਕਿ ਇਸ ਗੱਲ ਦਾ ਪ੍ਰਚਾਰ ਕੀਤਾ ਜਾਵੇ ਕਿ ਭਾਜਪਾ ਸਾਨੂੰ ਖਰੀਦ ਰਹੀ ਹੈ। ਸ਼ੀਤਲ ਅੰਗੂਰਾਲ ਦਾਅਵਾ ਕਰਦੇ ਨੇ ਕਿ ਤਿੰਨ ਵਿਧਾਇਕਾਂ ਨੂੰ ਫੋਨ ਆਏ ਸੀ, ਬਾਕੀ ਜਿਹੜੇ 10 ਸੀਗੇ ਉਹਨਾਂ ਨੂੰ ਨਾਲ ਕਹਿਣ ਲਈ ਕਿਹਾ ਗਿਆ। ਟੋਟਲ 13 ਨੂੰ ਕਿਹਾ ਗਿਆ ਕਿ ਸਾਨੂੰ ਫੋਨ ਆ ਰਹੇ ਹੈ, ਇਸ ਗੱਲ ਦਾ ਪ੍ਰਚਾਰ ਕੀਤਾ ਜਾਵੇ, ਸਾਨੂੰ ਆਫਰ ਦਿੱਤੇ ਜਾ ਰਹੇ, ਇਸ ਗੱਲ ਦਾ ਪ੍ਰਚਾਰ ਕੀਤਾ ਜਾਵੇ। ਯਾਨੀ ਕਿ ਅਪਰੇਸ਼ਨ ਲੋਟਸ ਦੇ ਬਾਰੇ ਸ਼ੀਤਲ ਅੰਗੂਰਾਲ ਦੱਸਦੇ ਨਜ਼ਰ ਆਉਂਦੇ ਨੇ ਕਿ ਅਪਰੇਸ਼ਨ ਲੋਟਸ ਦੇ ਨਾਂ ਦੇ ਉੱਤੇ ਕਿਸ ਤਰ੍ਹਾਂ ਸਾਨੂੰ ਫੋਰਸ ਕੀਤਾ ਗਿਆ। ਪਰ ਗੱਲ ਇੱਥੇ ਇਹ ਖੜੀ ਹੁੰਦੀ ਹੈ ਕਿ ਜੇ ਤੁਹਾਨੂੰ ਫੋਰਸ ਕੀਤਾ ਗਿਆ, ਤੁਹਾਡੀ ਸ਼ਿਕਾਇਤ ਦਰਜ ਹੁੰਦੀ ਹੈ, ਤੁਹਾਡੇ ਨਾਂ ਤੇ ਪਰਚਾ ਕਰਾਇਆ ਜਾਂਦਾ ਆ, ਤੇ ਉਸ ਤੋਂ ਬਾਅਦ ਹੁਣ ਇਹ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਕਿ ਤੁਸੀਂ ਝੂਠਾ ਪਰਚਾ ਕਰਵਾਇਆ, ਝੂਠਾ ਪਰਚਾ ਕਰਵਾਇਆ ਔਰ ਸ਼ੀਤਲ ਅੰਗੂਰਾਲ ਦੇ ਉੱਤੇ ਵੀ ਉਸ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜਿੱਥੇ ਇੱਕ ਪਾਸੇ ਪਾਰਟੀ ਦਾ ਇਹ ਕਹਿਣਾ ਹੈ ਕਿ ਸ਼ੀਤਲ ਅੰਗੂਰਾਲ ਆਪਣੇ ਮਨਸੂਬਿਆਂ ਦੇ ਵਾਸਤੇ ਆਮ ਆਦਮੀ ਪਾਰਟੀ 'ਚ ਸੀਗਾ, ਸ਼ੀਤਲ ਅੰਗੂਰਾਲ ਆਪਣੇ ਮਨਸੂਬੇ ਪੂਰੇ ਕਰਨ ਵਾਸਤੇ ਆਮ ਆਦਮੀ ਪਾਰਟੀ ਦਾ ਇਸਤੇਮਾਲ ਕਰ ਰਿਹਾ ਸੀ, ਆਪਣੇ ਉੱਤੇ ਪਏ 8 ਤੋਂ 9 ਕੇਸਾਂ ਨੂੰ ਖਤਮ ਕਰਨ ਵਾਸਤੇ ਆਮ ਆਦਮੀ ਪਾਰਟੀ ਦਾ ਇਸਤੇਮਾਲ ਕਰ ਰਿਹਾ ਸੀ, ਉੱਥੇ ਹੀ ਸ਼ੀਤਲ ਅੰਗੂਰਾਲ ਦਾ ਇੱਕ ਨਵਾਂ ਦਾਅਵਾ ਹੁਣ ਸ਼ੀਤਲ ਅੰਗੂਰਾਲ ਨੂੰ ਹੀ ਫਸਾਉਂਦਾ ਨਜ਼ਰ ਆ ਰਿਹਾ। ਭਾਜਪਾ ਵਾਸਤੇ ਕਿੰਨਾ ਕੁ ਮਹੱਤਵਪੂਰਨ ਸਾਬਤ ਹੋਵੇਗਾ ਇਲੈਕਸ਼ਨ ਔਰ ਸ਼ੀਤਲ ਅੰਗੂਰਾਲ ਕਿੰਨਾ ਕੁ ਗੁੱਡ ਲੱਕ ਲੈ ਕੇ ਆਉਂਦਾ ਭਾਜਪਾ ਦੇ ਵਿੱਚ, ਇਹ ਵੇਖਣ ਦੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.